ਕਰ ਚੱਕ ਦੇਸ ਦਾ ਦਾ ਮਾਮਲਾ ਇੱਕ ਕਾਫੀ ਸੋਸ਼ਲ ਮੀਡੀਆ ਦੇ ਵਿੱਚ ਵੀਡੀਓ ਵਾਇਰਲ ਹੋ ਰਹੀ ਹੈ ਕੀ ਕੁਝ ਤਖਦੀ ਦੇ ਵਿੱਚ ਸਾਹਮਣੇ ਆਇਆ ਜੀ ਕੀ ਮਾਮਲਾ ਹੈ ਇਸ ਵਿੱਚ ਇੱਕ ਵਿਅਕਤੀ ਹੈਗਾ ਜਿਹਦੀ 17 ਤਰੀਕ ਨੂੰ ਪਰਮਜੀਤ ਸਿੰਘ ਮੌਤ ਹੋਈ ਹੈ ਉਸ ਬੰਦ ਵਿੱਚ ਸੋਸ਼ਲ ਮੀਡੀਆ ਤੇ ਅੱਜ ਮਾਰਨਿੰਗ ਜਿਹੜੀ ਆ ਉਹ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਸੰਬੰਧ ਵਿੱਚ ਅਸੀਂ ਇਹਦਾ ਤਸਦੀਕ ਕੀਤਾ ਸੀ ਇਸ ਦੀ ਵਾਈਫ ਜਿਹੜੀ ਆ ਨੀਰੂ ਕੌਰ ਉਹ ਵਿਲੇ ਸਰਪੰਚ ਹੈਗੀ ਆ ਉਸ ਦਾ ਬਿਆਨ ਅਸੀਂ ਕਲਬੰਦ ਕੀਤਾ ਸੀ ਉਡੀ ਸਿਸਟਰ ਤੇ ਜਿਹੜੇ ਅੰਤਮ ਰਸਮਾਂ ਦੌਰਾਨ ਜਿਨ੍ਹਾਂ ਨੇ ਉਸ ਦਾ ਉਸ ਨੂੰ ਇਸ਼ਨਾਨ ਕਰਵਾਇਆ ਸੀ ਉਹਨਾਂ ਦੇ ਬਿਆਨ ਕਲਮੰਦ ਕੀਤੇ ਗਏ ਨੇ ਇਸ ਦੀ ਜਿਹੜੀ ਮੌਤ ਆ ਉਹ ਟੂ ਟੂ ਹਾਰਟ ਐਟੈਕ ਹੋਈ ਹੈ ਕੋਈ ਗੋਲੀ ਲੱਗਣ ਨਾ ਨਹੀਂ ਹੋਈ ਪਰਿਵਾਰਕ ਮੈਂਬਰਾਂ ਮੁਤਾਬਕ ਤੇ ਇਸ ਦੇ ਇਲਾਵਾ ਜਿਹੜਾ ਸ਼ਖਸ ਗੋਲੀ ਚਲਾ ਰਿਹਾ ਹੈਗਾ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਆ ਵੀਡੀਓ ਉਹਦੇ ਵਿੱਚ ਉਹ ਤਸਦੀਕ ਕੀਤਾ ਗਿਆ ਉਹ ਜਿਹੜਾ ਸ਼ੱਕੀ ਵਿਅਕਤੀ ਹੈਗਾ ਉਹ ਬੜੇ ਪਿੰਡ ਦਾ ਹਰਮਨ ਹੈਗਾ ਅਸੀਂ ਉਸ ਨੂੰ ਅੰਡਰ ਆਰਮਜ਼ ਐਕਟ ਬੁੱਕ ਕਰ ਰਹੇ ਹਾਂ ਤੇ ਤਫਤੀਸ਼ਦਾਨ ਜੋ ਵੀ ਉਹਦੇ ਕੋ ਇਹ ਜਿਹੜਾ ਅਸਲਾ ਹੈਗਾ ਉਹ ਲਾਇਸੈਂਸੀ ਆ ਕਿ ਗੈਰ ਲਾਇਸੈਂਸੀ ਵੀ ਤਸਦੀਕ ਕੀਤਾ ਜਾਵੇਗਾ। ਇਸ ਵਿੱਚ ਕੋਈ ਕੰਪਲੇਂਟ ਵਗੈਰਾ ਵੀ ਪੁਲਿਸ ਕੋਲ ਆਈ ਸੀ ਨਹੀਂ ਇਸ ਵਿੱਚ ਕੋਈ ਵੀ ਪਰਿਵਾਰਕ ਮੈਂਬਰਾਂ ਵੱਲੋਂ ਕੋਈ ਕੰਪਲੇਂਟ ਨਹੀਂ ਆਈ। ਇਹ ਸਾਨੂੰ ਅੱਜ ਪੁਲਿਸ ਨੂੰ ਜਿਹੜੀ ਜਾਣਕਾਰੀ ਮਿਲੀ ਸੀ ਸੋਸ਼ਲ ਮੀਡੀਆ ਰਾਹੀਂ ਅੱਜ ਮਾਰਨਿੰਗ ਮਿਲੀ ਹੈ ਤੇ ਫੌਰੀ ਤੌਰ ਤੇ ਉੱਤੇ ਕਾਰਵਾਈ ਕੀਤੀ ਗਈ ਹੈਗੀ ਹੈ। ਤੇ ਐਫ ਆਈ ਆਰ ਜਿਹੜੀ ਆਰਮਜ਼ ਐਕਟ ਹਿੰ ਦਰਜ ਕਰ ਰਹੇ ਹੈਗੇ ਆ। ਤੇ ਇਹਦੇ ਵਿੱਚ ਕੋਈ ਅਰੈਸਟ ਹੋਇਆ ਹੈ ਸਰ ਹਾਲੇ ਤੱਕ। ਅ ਜੋ ਐਫ ਆਈ ਆਰ ਤੋਂ ਬਾਅਦ ਰੈਡ ਕਰਕੇ ਜਿਹੜੇ ਸ਼ੱਕੀ ਵਿਅਕਤੀ ਹੋਣਗੇ ਜਾਂ ਇਹਦੇ ਵਿੱਚ ਨਾ ਗੋਲੀ ਚਲਾਉਣ ਜਾਂ ਹੋਰ ਵੀ ਕੋਈ ਤੱਤ ਸਾਹਮਣੇ ਆਉਂਦੇ ਆ ਤੇ ਉਹਦੇ ਤੇ ਕਾਰਵਾਈ ਕੀਤੀ ਜਾਵੇਗੀ ਇਹ ਜਦੋਂ ਇਨਸੀਡੈਂਟ ਜਿਹੜਾ ਇਹ ਮੈਰਿਜ ਦਾ ਇਨਸੀਡੈਂਟ ਹੈਗਾ ਰਸ਼ਪਾਲ ਸਿੰਘ ਹੈ ਉਹਨਾਂ ਦੀ ਬੇਟੀ ਦੀ ਮੈਰਿਜ ਸੀ ਉਸ ਤਰ੍ਹਾਂ ਨੇ ਜਿਹੜਾ ਇੱਕ ਹਾਦਸਾ ਵਾਪਰਿਆ ਇਨਵੈਸਟੀਗੇਸ਼ਨ ਵਿੱਚ ਜੋ ਸਾਹਮਣੇ ਆਇਆ ਹੈ ਜਿਹੜਾ ਅਸਲਾ ਹੈਗਾ ਉਹ ਲਾਇਸੈਂਸੀ ਹੈ ਜਾਂ ਵਿਦਾਊਟ ਲਾਇਸੈਂਸੀ ਹੈ ਕੀ ਹੁਣ ਅਸੀਂ ਕਲੀਅਰ ਕਰ ਰਹੇ ਹੈਗੇ ਕਿ ਅਸਲਾ ਜਿਹੜਾ ਉਹ ਲਾਇਸੈਂਸੀ ਹੈ ਕਿ ਗੈਰ ਲਾਇਸੈਂਸੀ ਹੈ ਉਹ ਅਸੀਂ ਕਲੀਅਰ ਕਰ ਦਾਂਗੇ ਤੇ ਜਿਹੜੀ ਇਹਦੀ ਸ਼ਖਸ ਦੀ ਮੌਤ ਹੋਈ ਪਰਿਵਾਰਕ ਮੈਂਬਰਾਂ ਮੁਤਾਬਕ ਉਹ ਹਾਰਟ ਟੈਕਨੋਲ ਹੋਈ ਹੈ Model Senior Secondary School running under the motivational leadership of Shri KK Sadhana and the Dynamic Management Committee located in the heart of Fagwara, serving humanity since 1965, affiliated to PSCB for Science, Commerce and Humanities, with the vision to empower students with the skill and qualities of leadership. Students securing top position in 10th and plus two board exams, highly qualified national and state awarded teachers, high tech modern science lab, computer lab. Lab, home size lab and Tata class at smart classes. A modern approach to learning, co curricular activities, holistic growth for students, winner of various inter school competitions, special stress on imbibing moral values, special financial aid for needy and deserving students. Transfer facility available. Admissions are open for the session 2025 26. Contact immediately at 80543